ਤੇ ਜਾਓ 10 ਪਿੰਡਾਂ ਦੇ ਵਿੱਚ, ਜਿੱਥੇ ਵੀ ਤੁਹਾਨੂੰ ਸ਼ੱਕ ਪੈਂਦਾ ਕਿਸੇ ਦੇ।
ਪੰਨੂੰ ਸਾਹਿਬ, ਅੱਜ ਨਸ਼ੇ ਦੀ ਰੋਕਥਾਮ ਲਈ ਇਹ ਬਲਾਕ ਫਤਿਹਗੜ੍ਹ ਚੂੜੀਆਂ 'ਚ ਪੁਲਿਸ ਅਤੇ ਹੋਰ ਮੋਹਤਬਰ ਵਿਅਕਤੀਆਂ ਦੀ ਮੀਟਿੰਗ ਹੋਈ ਹੈ ਤੇ ਕਿਸ ਤਰ੍ਹਾਂ ਦੀਆਂ ਵਿਚਾਰਾਂ ਹੋਈਆਂ?
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਯੁੱਧ ਨਸ਼ਿਆਂ ਵਿਰੁੱਧ। ਉਸੇ ਲੜੀ ਦੇ ਤਹਿਤ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਡਿਪਟੀ ਸਾਹਿਬ, ਚਾਰੇ ਥਾਣਿਆਂ ਤੋਂ SHO ਸਾਹਿਬ, ਸਾਡੇ ਭਰਾ ਚੌਂਕੀ ਇੰਚਾਰਜ ਸਾਹਿਬ ਔਰ ਸਾਡੇ ਸਤਿਕਾਰਯੋਗ ਜਿੰਨੇ ਵੀ ਬਲਾਕ ਪ੍ਰਧਾਨ, ਉਹਨਾਂ ਸਾਰਿਆਂ ਦੇ ਨਾਲ ਅੱਜ ਪੂਰੇ ਹਲਕੇ ਦੇ ਵਿੱਚੋਂ ਜਿੰਨੇ ਵੀ ਨਸ਼ਾ ਵੇਚਣ ਵਾਲੇ ਆ ਜਾਂ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਵੀ ਕਾਰੋਬਾਰ ਕਰਦੇ ਆ, ਉਹਨਾਂ ਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਆ। ਇਹ ਸਾਂਝੀ ਮੀਟਿੰਗ ਦੇ ਵਿੱਚ ਅੱਜ ਸਲਾਹ ਮਸ਼ਵਰਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਕੰਮ ਕੀਤਾ ਜਾਊਗਾ। ਸਾਡੇ ਸਤਿਕਾਰਯੋਗ ਬਲਾਕ ਪ੍ਰਧਾਨ 10-10 ਪਿੰਡ ਨੇ ਇਹਨਾਂ ਕੋਲ, ਸਾਂਝਾ ਆਪਰੇਸ਼ਨ ਕਰਨਗੇ। ਸਾਂਝੀ ਸਲਾਹ ਮਸ਼ਵਰੇ ਦੇ ਨਾਲ ਪਿੰਡਾਂ ਦੇ ਵਿੱਚ ਜੋ ਵੀ ਨਸ਼ਾ ਵੇਚਦੇ ਆ, SHO ਸਾਹਿਬਾਨਾਂ ਨੂੰ, ਡਿਪਟੀ ਸਾਹਿਬ ਨੂੰ, SSP ਸਾਹਿਬ ਨੂੰ, ਹਰ ਇੱਕ ਨੂੰ ਇਨਫੋਰਮ ਕੀਤਾ ਜਾਊਗਾ, ਤਾਂ ਜੋ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਜੜ੍ਹ ਤੱਕ ਨਸ਼ੇ ਨੂੰ ਖਤਮ ਕਰ ਚਲੀਏ। ਇਸ ਚੀਜ਼ ਦੇ ਵਿੱਚ ਮੈਂ ਸਾਰੇ ਹਲਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਪੰਜਾਬ ਬੜੇ ਵੱਡੇ ਦੌਰ ਦੇ ਵਿੱਚੋਂ, ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਜੋ ਸਾਡੇ ਪੁੱਤ, ਸਾਡੇ ਆਪਣੇ ਪੁੱਤ ਆ ਜਿਹੜੇ ਨਸ਼ੇ ਦੇ ਮਰੀਜ਼ ਬਣ ਚੁੱਕੇ ਆ। ਹਲਕਾ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ। ਇਸ ਮੁਹਿੰਮ ਦੇ ਵਿੱਚ ਅਸੀਂ ਰਲ ਮਿਲ ਕੇ ਪੁਲਿਸ ਦਾ ਸਾਥ ਦਿਓ, ਅਸੀਂ ਸਾਰੇ ਰਲ ਮਿਲ ਕੇ ਪੂਰੇ ਹਲਕੇ ਦੇ ਵਿੱਚੋਂ ਅਸੀਂ ਨਸ਼ੇ ਦੀ ਜੜ੍ਹ ਨੂੰ ਖਤਮ ਕਰ ਸਕੀਏ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਪਹਿਲੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਨਸ਼ੇ ਦੇ ਵਿਰੁੱਧ ਏਡਾ ਵੱਡਾ ਫੈਸਲਾ ਲਿਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਚਲੀਆਂ ਗਈਆਂ। ਅਕਾਲੀ ਦਲ ਵੇਲੇ ਨਸ਼ੇ ਦੀ ਸ਼ੁਰੂਆਤ ਹੋਈ ਸੀ, ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਲਾ ਕੇ ਵੱਡਾ ਕੀਤਾ। ਆਮ ਆਦਮੀ ਪਾਰਟੀ ਅੱਜ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਵਿਰੁੱਧ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਮੁਹਿੰਮ ਚੱਲ ਰਹੀ ਹੈ, ਆਮ ਆਦਮੀ ਪਾਰਟੀ ਚਾਹੁੰਦੀ ਹੈ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ। ਲੇਕਿਨ ਸਭ ਤੋਂ ਵੱਡੀ ਜਿਹੜੀ ਲੋੜ ਹੈ, ਸਭ ਤੋਂ ਵੱਡੀ, ਪਬਲਿਕ ਦੇ ਸਾਥ ਤੋਂ ਬਿਨਾਂ ਨਸ਼ਾ ਨਹੀਂ ਖਤਮ ਹੋ ਸਕਦਾ। ਮੈਂ ਚਾਹੁੰਦਾ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਸਾਡੇ ਵਾਸੀ ਨੇ, ਭਾਵੇਂ ਕੋਈ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਇਸ ਮੁਹਿੰਮ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਆਪਣੇ ਪਿੰਡ ਨੂੰ, ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ, ਆਪਣੇ ਪੰਜਾਬ ਨੂੰ ਸਾਰੇ ਰਲ ਮਿਲ ਕੇ ਨਸ਼ਾ ਮੁਕਤ ਕਰੀਏ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ। ਪੁਲਿਸ ਵਾਲੇ ਸਾਡੇ ਜਿੰਨੇ ਵੀ ਭਰਾ ਨੇ, ਸਾਡੇ ਆਪਣੇ ਨੇ, ਇਹਨਾਂ ਨੂੰ ਅਸੀਂ ਆਪਣੇ ਸਮਝੀਏ। ਔਰ ਕਿਸੇ ਤਰੀਕੇ ਨਾਲ ਵੀ ਮੈਂ ਇਸ ਚੀਜ਼ ਦੀ ਗਰੰਟੀ ਚਾਹੁੰਦਾ, ਕਿਸੇ ਰਿਸ਼ਤੇਦਾਰੀ, ਕੋਈ ਸਰਪੰਚ ਜਾਂ ਕੋਈ ਵੀ ਕਿਸੇ ਦੀ ਆ ਕੇ ਸਿਫਾਰਸ਼ ਪਾਊਗਾ, ਕਿਸੇ ਦੀ ਸੁਣਵਾਈ ਨਹੀਂ ਜੀ। ਇਸ ਚੀਜ਼ ਦੀ ਮੈਂ ਗਰੰਟੀ ਦਿੰਨਾ ਵਾਂ, ਪੂਰੇ ਹਲਕੇ ਨੂੰ ਗਰੰਟੀ ਦਿੰਨਾ, ਪੂਰਾ ਹਲਕਾ ਵਾਸੀਆਂ ਨੂੰ ਮੈਂ ਗਰੰਟੀ ਦਿੰਨਾ। ਔਰ ਨਾਲ ਨਾਲ ਮੈਂ ਆਸ ਕਰਦਾ, ਉਮੀਦ ਕਰਦਾ ਵੀ ਅੱਜ ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਜੋ ਅਸੀਂ ਮੀਟਿੰਗ ਕੀਤੀ ਹੈ, ਪੂਰਾ ਹਲਕਾ ਵਾਸੀ ਸਾਡਾ ਸਾਥ ਦੇਣਗੇ, ਤਾਂ ਜੋ ਸਮਾਜ ਨੂੰ ਅਸੀਂ ਚੰਗਾ ਸਮਾਜ ਬਣਾ ਸਕੀਏ ਤੇ ਪੂਰੇ ਹਲਕੇ ਦੇ ਵਿੱਚੋਂ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ। ਮੈਂ ਡਿਪਟੀ ਸਾਹਿਬ, ਸਾਰੇ SHO ਸਾਹਿਬਾਂ, ਇਹਨਾਂ ਨੂੰ ਮੈਂ ਭਰੋਸਾ ਦਵਾਉਣਾ ਕਿ ਪਿੰਡਾਂ ਦੇ ਸਰਪੰਚ ਔਰ ਪਿੰਡਾਂ ਦੀ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ, ਸਾਡੀ ਪਬਲਿਕ, ਜਿੰਨੇ ਵੀ ਪਿੰਡਾਂ ਦੀ ਪਬਲਿਕ, ਸਾਰੇ ਇਹਨਾਂ ਦਾ ਸਾਥ ਦੇਣਗੇ। ਇਹ ਵੀ ਸਾਰੇ ਆਪੋ ਆਪਣੇ ਥਾਣਿਆਂ ਦੇ ਵਿੱਚ ਜਿਹੜੇ ਤਰੀਕੇ ਨਾਲ ਇਹ ਪਿੰਡਾਂ ਤੱਕ ਆਪਣੀ ਹੋਰ ਵੀ ਆਪਣੀ ਪਹੁੰਚ ਕਰ ਸਕਦੇ ਨੇ, ਹੋਰ ਵੀ ਕਿਸ ਤਰੀਕੇ ਨਾਲ ਵੀ ਪਹੁੰਚ ਕਰ ਸਕਦੇ, ਪੁੱਛਗਿੱਛ ਕਰ ਸਕਦੇ, ਇਹ ਵੀ ਜ਼ਰੂਰ ਕਰਨ। ਮੈਂ ਇਹ ਚੀਜ਼ ਦੀ ਗਰੰਟੀ ਦਿੰਦਾ ਕਿ ਹਫ਼ਤੇ ਹਫ਼ਤੇ ਬਾਅਦ ਕੋਈ ਨਾ ਕੋਈ, ਕੋਈ ਨਾ ਕੋਈ, ਕੋਈ ਨਾ ਕੋਈ ਨਸ਼ੇ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਸਲਾਖਾਂ ਦੇ ਅੰਦਰ ਦੇ ਕੇ ਅਸੀਂ ਆਪਣੇ ਪਰਿਵਾਰਾਂ ਨੂੰ ਵੱਡੇ ਕਰਾਂਗੇ। ਅਸੀਂ ਆਪਣੇ ਪਰਿਵਾਰਾਂ ਨੂੰ ਇਸ ਚੀਜ਼ ਦੇ ਵਿੱਚ, ਲੜਾਈ ਦੇ ਵਿੱਚ ਵੱਡੇ ਕਰਾਂਗੇ, ਪਿੰਡਾਂ ਤੱਕ ਪਹੁੰਚ ਕੇ ਅਸੀਂ ਲੜਾਈ ਦੇ ਵਿੱਚ ਵੱਡੇ ਕਰਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਜਿਹੜੀ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਹੈ ਸਾਡੇ ਪੰਜਾਬ ਨੂੰ ਬਚਾਉਣ ਨੂੰ, ਸਾਡੇ ਪਿੰਡਾਂ ਨੂੰ ਬਚਾਉਣ ਨੂੰ, ਸਾਡੇ ਸਮਾਜ ਨੂੰ ਬਚਾਉਣ ਨੂੰ, ਉਸ ਮੁਹਿੰਮ ਦੇ ਵਿੱਚ ਅਸੀਂ ਕਾਮਯਾਬ ਹੋਈਏ।
ਮੀਟਿੰਗ ਵਿੱਚ ਕੋਈ ਪਲੈਨਿੰਗ ਕੀਤੀ ਗਈ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਫਤਿਹਗੜ ਚੂੜੀਆਂ ਹਲਕਾ ਤੁਹਾਡੀ ਸਬ ਡਿਵੀਜ਼ਨ ਆ, ਜਿਹੜੇ ਵੱਡੇ ਮਗਰਮੱਛ ਆ ਜਾਂ ਛੋਟੇ ਥੱਲੜੇ ਲੈਵਲ ਤੇ, ਉਹਨਾਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਨਸ਼ੇ ਵਾਲਿਆਂ ਨੂੰ?
ਅੱਜ ਸ਼੍ਰੀ ਬਲਬੀਰ ਸਿੰਘ ਪੰਨੂੰ ਔਰ SHO ਸਾਹਿਬਾਨ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ, ਇਹਨਾਂ ਮੀਟਿੰਗ ਕਰਵਾਈ ਹੈ ਔਰ ਇਹ ਮੀਟਿੰਗ ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਉੱਤੇ ਹੋਈ ਹੈ ਔਰ ਕਾਫੀ ਡੂੰਘਾਈ ਤੱਕ ਤੇ ਵਿਚਾਰ ਵਟਾਂਦਰਾ ਹੋਇਆ। ਸਾਨੂੰ SSP ਸਾਹਿਬ ਬਟਾਲਾ ਵੱਲੋਂ ਪਹਿਲਾਂ ਹੀ ਬਹੁਤ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇਸ ਨਸ਼ੇ ਦੀ ਜਿਹੜੀ ਅਲਾਮਤ ਹੈ, ਜਿਹੜੀ ਸਮਾਜ ਦੇ ਵਿੱਚ ਫੈਲ ਗਈ ਹੈ, ਇਹਨੂੰ ਜੜ੍ਹ ਤੋਂ ਦੂਰ ਕਰਨਾ ਹੈ। ਔਰ ਇਹਦੇ 'ਚ ਅਸੀਂ ਧਰ ਪਕੜ ਜਿਹੜੀ ਸ਼ੁਰੂ ਕਰ ਦਿੱਤੀ ਹੈ। ਜਿੰਨੇ ਪੈਡਲਰ ਹੈਗੇ ਆ, ਸਮਗਲਰ ਹੈਗੇ ਆ, ਜਿੰਨੇ ਬੇਲਡ ਆਊਟ NDPS act ਤੋਂ ਹੈਗੇ ਆ, ਅਸੀਂ ਡੇਲੀ ਰੇਡ ਕਰ ਰਹੇ ਹਾਂ ਇਹਨਾਂ ਨੂੰ ਅਰੈਸਟ ਕਰ ਰਹੇ ਹਾਂ, ਇਹਨਾਂ ਤੇ ਕਾਰਵਾਈ ਕਰ ਰਹੇ ਹਾਂ। ਔਰ ਸਾਰੇ ਬਲਾਕ ਪ੍ਰਧਾਨ ਔਰ ਚੇਅਰਮੈਨ ਸਾਹਿਬ, ਇਹਨਾਂ ਨੇ ਪੂਰਨ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਇਹਨਾਂ ਦਾ, ਪੁਲਿਸ ਦਾ ਪੂਰਾ ਪੂਰਾ ਸਹਿਯੋਗ ਕਰਾਂਗੇ ਔਰ ਇਸ ਜਿਹੜੀ ਨਸ਼ੇ ਦੀ ਇਹ ਇੱਕ ਛੇਵਾਂ ਦਰਿਆ ਚੱਲ ਰਿਹਾ, ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰ ਦਿਆਂਗੇ।
ਸਰ, ਹੁਣ ਤੱਕ ਕੋਈ ਅਚੀਵਮੈਂਟ ਹੈਗੀ ਆ ਜਦੋਂ ਦਾ ਇਹ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਸ਼ੁਰੂ ਹੋਇਆ, ਫਤਿਹਗੜ੍ਹ ਚੂੜੀਆਂ ਦੀ ਕੋਈ ਵੱਡੀ ਇਹੋ ਜਿਹੀ ਅਚੀਵਮੈਂਟ, ਜਿਹੜੇ ਵੱਡੇ ਕੋਈ ਨਸ਼ਾ ਤਸਕਰ ਤੁਹਾਡੇ ਵੱਲੋਂ ਫੜਿਆ ਗਿਆ ਹੋਵੇ?
ਦੇਖੋ,
ਜਾਂ ਆਉਣ ਵਾਲੇ ਸਮੇਂ 'ਚ ਤੁਹਾਡੀ ਕੋਈ ਪਲੈਨਿੰਗ ਹੋਏ, ਕੋਈ ਨਿਸ਼ਾਨਦੇਹੀ ਕੀਤੀ ਹੋਵੇ ਵੀ ਆਸ ਪਿੰਡ, ਕਿਉਂਕਿ ਕਾਫੀ ਪਿੰਡਾਂ ਵਿੱਚ ਕੋਈ ਸਾਡੇ ਟਿਪਸ ਤੇ ਨੇ ਜਿਹੜੇ ਪਿੰਡਾਂ 'ਚ ਜ਼ਿਆਦਾ ਨਸ਼ਾ ਜੀ।
ਦੇਖੋ, ਅਸੀਂ ਉਹ ਪਲੈਨਿੰਗ ਕੀਤੀ ਹੋਈ ਹੈ। ਸਾਡੇ ਰਿਕਾਰਡ ਦੇ ਵਿੱਚ ਜਿਹੜੇ ਸਮਗਲਰ ਹੈਗੇ ਨੇ, ਉਹਨਾਂ ਦੇ ਉੱਤੇ ਕਾਰਵਾਈ ਅਸੀਂ ਕੀਤੀ ਹੈ। ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ, ਉਹਨਾਂ ਨੂੰ ਅਸੀਂ ਜਿਹੜਾ ਨੋਟਿਸ ਦੇ ਕੇ ਉਹਨਾਂ ਨੂੰ ਫੋਰਫੀਚਰ ਕਰਾਇਆ ਵਾ ਔਰ ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਸਾਡੀ ਕੰਪੀਟੈਂਟ ਅਥਾਰਟੀ ਦਿੱਲੀ ਨਾਲ ਵੀ ਜਿਹੜੀ ਇਹਨਾਂ ਨੇ ਨਜਾਇਜ਼ ਜਿਹੜੀਆਂ ਧੰਦਾ ਇਹ ਨਸ਼ੇ ਦਾ ਕਰਕੇ ਆਪਣੀ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਫ੍ਰੀਜ਼ ਕਰਨ ਦੀ ਸਾਡੀ ਕਾਰਵਾਈ ਚੱਲ ਰਹੀ ਹੈ। ਔਰ ਉਹ ਸਮਗਲਰ ਜਿਨ੍ਹਾਂ ਨੇ ਇਹ ਧੰਦਾ ਕਰਕੇ ਇੱਕ ਨਸ਼ਾ ਵੇਚ ਕੇ ਨਜਾਇਜ਼ ਆਪਣੀਆਂ ਪੰਚਾਇਤ ਦੀ ਜਗ੍ਹਾ ਤੇ ਜਾਂ ਕਿਸੇ ਹੋਰ ਕਬਜ਼ੇ ਕਰਕੇ ਆਪਣੇ ਘਰ ਬਣਾਏ ਹੋਏ ਨੇ, ਉਹ ਵੀ ਸਾਡਾ ਜਿਹੜਾ ਮੁਹਿੰਮ ਦਾ ਹਿੱਸਾ ਨੇ। ਅਸੀਂ ਉਹਨਾਂ ਦੇ ਖਿਲਾਫ ਵੀ ਬਹੁਤ ਜਲਦੀ ਕਾਰਵਾਈ ਕਰਨ ਜਾ ਰਹੇ ਹਾਂ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਪਲੈਨਿੰਗ ਹੈ ਜੀ ਜਿਹੜੀ ਤੁਹਾਡੀ?
ਦੇਖੋ, ਪਲੈਨਿੰਗ ਤਾਂ ਬਿਲਕੁਲ ਕਲੀਅਰ ਹੈ। ਅਸੀਂ ਇਹ ਨਸ਼ੇ ਦਾ ਜਿਹੜਾ ਧੰਦਾ ਵਾ, ਇਹ ਲੋਕਾਂ ਨੂੰ ਇਸ ਸਮਾਜ ਦੇ ਵਿੱਚ ਆਪਣੀ ਸਬ ਡਿਵੀਜ਼ਨ ਦੀ ਮੈਂ ਜ਼ਿੰਮੇਵਾਰੀ ਲੈਣਾ ਕਿ ਅਸੀਂ ਇਹਨਾਂ ਨੂੰ, ਸਾਡੀ ਖੁੱਲੀ ਵਾਰਨਿੰਗ ਹੈ ਵੀ ਇੱਥੋਂ ਛੱਡ ਕੇ ਚੱਲ ਜਾਣ। ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜੋ ਸਾਡੀ ਕਾਰਵਾਈ ਬਣਦੀ ਹੈ।